ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਾਥੋਂ ਕੇ, ਜਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜਾ ਸੂਆ jersey ਵੱਛੀ ਦਿਖਾਊਂਗਾ। ਫਿਲਹਾਲ ਹਜੇ ਗੱਭਣ ਆ, ਚੰਗੇ ਥਣ ਹਵਾਨੇ ਵਾਲੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ jersey ਬਾਈ ਦੀ, ਦੂਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਵੱਛੀ ਪੰਦਰਾਂ ਦਿਨ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਪਹਿਲੇ ਸੂਏ ਪੰਦਰਾਂ ਕਿਲੋ ਚਵਾਇਆ ਕੰਡੇ ਵਾਲਾ। ਐਤਕੀ ਬਾਈ ਜੀ ਹੁਣੇ ਕਹਿੰਦਾ ਪੰਦਰਾਂ ਹੀ ਦੱਸਾਂਗੇ, ਵੱਧ ਜਿੰਨਾ ਮਰਜ਼ੀ ਚਵਾ ਜੇ। ਅੱਗੇ ਜਿਹੜੇ ਸੀਮਨ ਤੋਂ ਪ੍ਰੈਗਨੈਂਟ ਆ, ਡੈਨਮਾਰਕ ਦਾ ਚਾਲੀ ਇੱਕ ਛੱਤੀ ਦਾ ਕੋਬਰਾ ਸੀਮਨ ਲੱਗਿਆ ਹੋਇਆ, ਜਿਹਦੇ ਤੋਂ ਪ੍ਰੈਗਨੈਂਟ ਆ। ਬਾਈ ਜੀ ਸਾਰਿਆਂ ਨੂੰ ਤੋਰ ਕੇ ਥਣ ਹਵਾਨਾ ਦਿਖਾ ਦਈਏ ਜੀ ਪਹਿਲਾਂ। ਆ ਦੋਸਤੋ ਵੇਖ ਸਕਦੇ ਆ, ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਬੋਦੀ ਵਾਲੀ jersey, ਛੋਟਾ ਗੋਲ ਕੰਨ, ਫੇਸ ਕੁਆਲਿਟੀ ਸੋਹਣੀ। ਹਵਾਨੇ ਦੋਸਤੋ ਹਜੇ ਵਾਲ ਟੈਲ ਕਾਫੀ ਪਈ ਆ। ਵੱਛੀ ਨੇ ਪੰਦਰਾਂ ਦਿਨਾਂ 'ਚ ਵਾਲ ਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਪੰਦਰਾਂ ਕਿਲੋ ਬੜੇ ਆਰਾਮ ਨਾਲ ਚਵਾਜੂ। ਥਣ ਸੋਹਣੇ ਆ, ਗੁਲਾਬੀ ਥਣ ਆ, ਚਾਰੇ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਵਾਲ ਟੈਲ ਕਾਫੀ ਪਈ ਆ। ਹਵਾਨਾ ਵੱਛੀ ਦਾ ਬੈਕ ਸਾਈਡ ਤੋਂ ਚੈੱਕ ਕਰਾ ਦਿੰਨਾ। ਆ ਦੋਸਤੋ ਵੇਖ ਸਕਦੇ ਆ, ਹਵਾਨੇ 'ਚ ਵਾਲ ਟੈਲ ਕਾਫੀ ਪਈ ਆ। ਵੱਛੀ ਨੇ ਪੰਦਰਾਂ ਦਿਨਾਂ 'ਚ ਹਵਾਨਾ ਸੋਹਣਾ ਤਿਆਰ ਕਰ ਜਾਣਾ। ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਰੇਟ ਬਾਈ ਜੀ ਹੁਣਾਂ ਰੱਖਿਆ ਹੋਇਆ ਵੱਛੀ ਦਾ ਸੈਂਤੀ ਹਜ਼ਾਰ ਰੁਪਈਆ। ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨ ਤਾਨ ਹੋ ਜੂ। ਜਿਹਨੂੰ ਪਸੰਦ ਆਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।